नगर काउंसिल तलवाड़ा के वार्ड नंबर आठ की ई बी कॉलोनी में आज सरदार करमवीर सिंह घुमान, हल्का विधायक दसूहा की तरफ से चौवालीस लाख की बनी सड़क का उद्घाटन किया गया और लोगों को विश्वास दिलाया, कॉलोनी के जो भी अधूरे काम हैं, वो जल्दी से जल्दी पूरे किए जाएंगे।
ਸੀ ਦਾ ਇਲੈਕਸ਼ਨ ਲੜਿਆ ਸੀ, ਪਰ ਕਿਸਮਤ ਨਾਲ ਤੁਸੀਂ ਰਹਿ ਗਏ। ਫਿਰ ਵੀ ਤੁਸੀਂ ਕਲੋਨੀ ਦਾ ਕੰਮ ਕਰਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ?
ਦੇਖੋ ਜੀ, ਸਾਰੇ ਲੋਕ ਆਪਣੇ ਨੇ। ਜੇ ਉਹਨਾਂ ਨੇ ਜੋ ਵੀ ਫਤਵਾ ਦਿੱਤਾ, ਉਹ ਸਿਰ ਮੱਥੇ ਕਬੂਲ ਕੀਤਾ। ਅਸੀਂ ਪਿੱਛੇ ਹਟਣ ਵਾਲਿਆਂ ਵਿੱਚੋਂ ਨਹੀਂ ਹੈਗੇ। ਜੋ ਵੀ ਕੰਮ ਕਹਿਣਗੇ, ਉਹ ਸਿਰ ਮੱਥੇ ਆ। ਜਿੰਨੀ ਅਸੀਂ ਹੋ ਸਕੇਗੀ ਇਹਨਾਂ ਦੀ ਮਦਦ ਕਰਾਂਗੇ ਤੇ ਕੰਮ ਵੀ ਕਰਾਵਾਂਗੇ ਤੇ ਵਿਕਾਸ ਵਿੱਚ ਯੋਗਦਾਨ ਪਾਵਾਂਗੇ।
ਇਹ ਤੁਸੀਂ ਕ੍ਰੈਡਿਟ ਕਿਹਨੂੰ ਦਿਓ ਦਿਓਗੇ?
ਕ੍ਰੈਡਿਟ ਸਾਰਾ ਇਲਾਕਾ ਵਾਸੀਆਂ ਦਾ ਤੇ ਸਰਦਾਰ ਕਰਮਵੀਰ ਘੁੰਮਣ ਜੀ ਦਾ।
ਬਹੁਤ ਬਹੁਤ ਧੰਨਵਾਦ ਮੈਡਮ।
ਹਾਂਜੀ।
ਭਾਈ, ਦੇਖਿਓ ਜੀ।
ਸਰ, ਅੱਜ ਈਬੀ ਕਲੋਨੀ ਦਾ ਉਦਘਾਟਨ ਕੀਤਾ ਹੈ, ਕਿੰਨੇ ਦੀ ਲਾਗਤ ਦੇ ਨਾਲ ਕੀਤਾ ਗਿਆ ਜੀ?
ਅੱਜ ਤਲਵਾੜਾ ਨਗਰ ਕੌਂਸਲ ਦੇ ਈਬੀ ਕਲੋਨੀ ਦੇ ਵਿੱਚ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ ਔਰ ਲੋਕਾਂ ਦੀ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ, ਤਕਰੀਬਨ ਚਾਲੀ ਪੰਜਾਹ ਸਾਲ ਤੋਂ ਇਹ ਜਿਹੜੇ ਲੋਕ ਇੱਥੇ ਵਸ ਰਹੇ ਆ ਔਰ ਕਦੀ ਵੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਇਹਨਾਂ ਦੀ ਅਹ, ਕਲੋਨੀ ਦੀ ਜਿਹੜੀ ਸੜਕ ਆ ਉਹ ਨਹੀਂ ਬਣਾਈ। ਔਰ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ ਕਿ ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਤਾਂ ਇਹ ਸੜਕਾਂ ਨੇ ਜਿਹੜੀਆਂ ਜ਼ਰੂਰ ਬਣਾਈਆਂ ਜਾਣਗੀਆਂ। ਔਰ ਤਕਰੀਬਨ ਚੁਤਾਲੀ ਲੱਖ ਦੀ ਲਾਗਤ ਦੇ ਨਾਲ ਈਬੀ ਕਲੋਨੀ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਨਵੀਆਂ ਬਣਾਈਆਂ ਗਈਆਂ ਨੇ। ਔਰ ਨਗਰ ਕੌਂਸਲ ਦੇ ਵਿੱਚ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਔਰ ਮੈਂ ਈਬੀ ਕਲੋਨੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਵਾ- ਇਹ ਕਲੋਨੀ ਦੇ ਹੋਰ ਵੀ ਜਿੰਨੇ ਰਹਿੰਦੇ ਕੰਮ ਨੇ, ਉਹਨੂੰ ਵੀ ਅਸੀਂ ਬਹੁਤ ਜਲਦੀ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਇਹ ਕਰਾਂਗੇ। ਸਾਡੀ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਤਲਵਾੜਾ ਸ਼ਹਿਰ ਵਾਸੀਆਂ ਨੇ ਬਣਾਈ ਹੈ ਔਰ ਡਿਵੈਲਪਮੈਂਟ ਨੂੰ ਜਿਹੜੀ ਇਸ ਵਾਰ ਵੋਟ ਪਈ ਹੈ ਔਰ ਅੱਗੋਂ ਵੀ ਜਿਹੜੀ ਡਿਵੈਲਪਮੈਂਟ ਹੈ ਸ਼ਹਿਰ ਦੀ ਉਹ ਜਾਰੀ ਰਹੇਗੀ।
ਸਰ, ਈਬੀ ਕਲੋਨੀ ਦੇ ਜਿਹੜੇ ਕੁਆਟਰ ਹੈਗੇ ਇਹਨਾਂ ਬਾਰੇ ਇਹਨਾਂ ਦੀ ਮੰਗ ਕੀਤੀ ਹੈ ਕ- ਕਲੋਨੀ ਵਾਸੀਆਂ ਵੱਲੋਂ, ਇਹ ਮੰਗ ਕਦੋਂ ਤੱਕ ਪੂਰੀ ਹੋ ਸਕਦੀ ਹੈ?
ਬਿਲਕੁਲ, ਬਹੁਤ ਜਾਇਜ਼ ਮੰਗ ਈਬੀ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਹੈ ਕਿ ਜਿਹੜੇ ਕੁਆਟਰਸ ਦੇ ਹਾਲਾਤ ਨੇ ਉਹ ਬਹੁਤ ਚੰਗੇ ਨਹੀਂ ਹੈਗੇ, ਕਿਉਂਕਿ ਜਦੋਂ ਦੀ ਇਹ ਕਲੋਨੀ ਬਣੀ ਹੋਈ ਉਦੋਂ ਦੇ ਕੁਆਟਰ ਬਣੇ, ਉਦੋਂ ਦੀ ਇਹ ਸੜਕ ਬਣੀ ਹੋਈ ਸੀ। ਔਰ ਇਹਨਾਂ ਦੀ ਜਿਹੜੀ ਗੱਲ ਆ ਬੜੀ ਧਿਆਨ ਦੇ ਨਾਲ ਸੁਣੀ ਵੀ ਗਈ ਹੈ ਔਰ ਜਿਹੜਾ ਇਹ ਬੜਾ ਵੱਡਾ ਮੁੱਦਾ ਆ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਜਦੋਂ ਵੀ ਮੌਕਾ ਮਿਲੇ ਇਸ ਨੂੰ ਆਪਾਂ ਜਲਦੀ ਤੋਂ ਜਲਦੀ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ।
ਸਰ, ਤੁਸੀਂ ਇੱਕ ਮੰਗ ਰੱਖੀ ਹੈ ਕਿ ਡਿਸਪੈਂਸਰੀ ਜਿਹੜੀ ਹੈ ਅਪਗ੍ਰੇਡ ਕੀਤੀ ਜਾਵੇਗੀ, ਆਮ ਆਦਮੀ ਕਲੀਨਿਕ ਬਣਾਇਆ ਜਾਵੇਗਾ ਇਹ?
ਸਰਕਾਰ ਵੱਲੋਂ ਸਾਡੇ ਕੋਲੋਂ ਜਿਹੜੀਆਂ ਦੋ ਡਿਸਪੈਂਸਰੀਆਂ ਮੰਗੀਆਂ ਗਈਆਂ ਸੀਗੀਆਂ ਸ਼ਹਿਰ ਦੇ ਵਿੱਚ, ਔਰ ਇਹ ਜਿਹੜੀ ਡਿਸਪੈਂਸਰੀ ਹੈ ਈਬੀ ਕਲੋਨੀ ਦੀ ਬਹੁਤ ਪੁਰਾਣੀ ਹੈ, ਨਾ ਇੱਥੇ ਕੋਈ ਡਾਕਟਰ ਆ, ਹਲ- ਇਹਦੀ ਬਿਲਡਿੰਗ ਦੇ ਹਾਲਾਤ ਬਹੁਤ ਮਾੜੇ ਨੇ। ਔਰ ਅਸੀਂ ਜਿਹੜੀ ਡਿਮਾਂਡ ਸੀ ਸਰਕਾਰ ਵੱਲੋਂ ਮੰਗੀ ਗਈ, ਉਹਦੇ ਵਿੱਚ ਈਬੀ ਕਲੋਨੀ ਦੀ ਡਿਸਪੈਂਸਰੀ ਦਾ ਨਾਮ ਲਿਖ ਕੇ ਭੇਜਿਆ ਗਿਆ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਜਿਹੜੀ ਉਹ ਖੁਸ਼ਖਬਰੀ ਹੈ ਉਹ ਇਸ ਕਲੋਨੀ ਦੇ ਵਾਸੀਆਂ ਨੂੰ ਦਿੱਤੀ ਜਾਊਗੀ।
ਸਰ, ਈਬੀ ਕਲੋਨੀ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਈਬੀ ਕਲੋਨੀ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ ਕਿ ਜਿਹੜੇ ਹਮੇਸ਼ਾ ਸਾਡਾ ਸਾਥ ਦਿੰਦੇ ਨੇ, ਸਾਡੇ ਪਰਿਵਾਰ ਦੇ ਮੈਂਬਰ ਆ ਔਰ ਜਦੋਂ ਵੀ ਇਹਨਾਂ ਨੂੰ ਯਾਦ ਕੀਤਾ ਇਹ ਹਮੇਸ਼ਾ ਹਾਜ਼ਰ ਰਹੇ ਨੇ ਔਰ ਇਹਨਾਂ ਦਾ ਧੰਨਵਾਦ ਵੀ ਹੈ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਪੂਰੀ ਉਮੀਦ ਹੈ ਕਿ ਅਸੀਂ ਅਗਲੀ ਵਾਰੀ ਵੀ ਇਹਨਾਂ ਕੋਲ ਸਾਥ ਲੈ ਕੇ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ ਉਹ ਜਿੱਤਾਂਗੇ।
Thank you sir. ਜੀ ਮੈਡਮ ਜੀ, ਅੱਜ ਐਮਐਲਏ ਹਲਕਾ ਵਿਧਾਇਕ ਤੁਹਾਡੀ ਈਬੀ ਕਲੋਨੀ ਦੇ ਵਿੱਚ ਆਏ ਸਨ, ਉਹਨਾਂ ਦੇ ਕੰਮਾਂ ਕਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਹ ਉਹ ਆਏ ਸਾਡੇ ਈਬੀ ਕਲੋਨੀ ਚ, ਈਬੀ ਕਲੋਨੀ ਚ ਸੜਕ ਬਣੀ ਇੰਨੇ ਚਾਲੀ ਸਾਲਾਂ ਬਾਅਦ ਬਣੀ। ਮੈਨੂੰ ਦਸ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਸਾਡੇ ਕੋਲ
ਦਸ ਸਾਲਾਂ ਚ ਮੈਨੂੰ ਮਤਲਬ ਜਿੱਦਾਂ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿੱਦਾਂ ਛੋਟੇ ਬੱਚੇ ਸਾਡੇ ਸਾਈਕਲਾਂ ਮੰਗਦੇ ਸੀ, ਸਾਈਕਲ ਤੱਕ ਨਹੀਂ ਲੈ ਕੇ ਦਿੰਦੇ ਸੀ ਕਿ ਬੱਚਿਆਂ ਨੂੰ ਚਲਾਣੇ 'ਚ ਮੁਸ਼ਕਲ ਹੋਣੀ, ਉਹਨਾਂ ਦਾ ਠੇਡਾ ਲੱਗ ਜਾਣਾ, ਉਹਨਾਂ ਡਿੱਗ ਜਾਣਾ। ਹੁਣ ਬੱਚੇ ਆਰਾਮ ਨਾਲ ਸਾਈਕਲ ਚਲਾ ਪਾ ਰਹੇ, ਈਵਨ ਕਿ ਅਸੀਂ ਵੀ ਸਾਈਕਲ ਚਲਾ ਰਹੇ ਹਾਂ ਰਾਤ ਨੂੰ।
ਐਮਐਲਏ ਸਾਹਿਬ ਸਾਰਿਆਂ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਦੇ ਨੇ, ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਨੂੰ ਅੱਜ ਪਹਿਲੀ ਵਾਰ ਮਿਲੀ, ਐਜ਼ ਏ ਹਿਊਮਨ ਬੀਇੰਗ ਮੈਨੂੰ ਇਦਾਂ ਨਹੀਂ ਲੱਗਿਆ ਕਿ ਉਹ ਐਮਐਲਏ ਸਾਹਿਬ ਆਏ ਆ। ਇਦਾਂ ਲੱਗਾ ਕਿ ਜਿੱਦਾਂ ਆਮ ਬੰਦਾ ਸਾਡੇ ਵਿੱਚ ਵਿਚਰਦਾ, ਜਿੱਦਾਂ ਅਸੀਂ ਆਮ ਹੀ ਸਾਰਿਆਂ ਨਾਲ ਗੱਲ ਕਰਦੇ, ਉਦਾਂ ਹੀ ਸਾਨੂੰ ਉਹਨਾਂ ਨਾਲ ਮਿਲ ਕੇ ਪਤਾ ਹੀ ਨਹੀਂ ਲੱਗਾ ਕਿ ਕੋਈ ਵੀਆਈਪੀ ਪਰਸਨ ਸਾਡੇ ਨਾਲ ਮਿਲਦਾ ਹੈ।
ਤੁਹਾਨੂੰ ਇੱਦਾਂ ਲੱਗਦਾ ਕਿ ਮਿਲਾਪੜਾ ਸੁਭਾਅ ਹੈ ਉਹਨਾਂ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜਿੰਨੀਆਂ ਵੀ ਮੰਗਾਂ ਰੱਖੀਆਂ ਕਲੋਨੀ ਵਾਲੇ ਨੇ, ਉਹਨਾਂ ਮੰਗਾਂ ਨੂੰ ਲੈ ਕੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਹਾਰ ਗਏ, ਲੇਕਿਨ ਫਿਰ ਇਹਨਾਂ ਨੇ ਮੇਰੇ ਤੇ ਮਾਣ ਰੱਖਿਆ, ਮੈਨੂੰ ਇਸ ਵਾਰਡ ਦਾ ਇੰਚਾਰਜ ਲਾਇਆ। ਮੈਂ ਡਿਵੈਲਪਮੈਂਟ ਵੱਲ ਤੁਹਾਡੇ ਧਿਆਨ ਦਿੰਦਾ ਰਹਾਂਗਾ, ਤੁਸੀਂ ਡਿਵੈਲਪਮੈਂਟ ਦੀ ਮੈਨੂੰ ਦੱਸਦੇ ਰਹਿਣਾ। ਸਾਡੇ ਐਮਸੀ ਸਾਹਿਬ ਜਿਹੜੇ ਬਣੇ ਉਹ ਆਏ ਨਹੀਂ ਹੈ, ਉਹਨਾਂ ਨੂੰ ਵੀ ਵੈਸੇ ਸੱਦਾ ਪੱਤਰ ਮੈਨੂੰ ਪਤਾ ਲੱਗੇ ਯੂਓ ਸਾਹਿਬ ਨੇ ਭੇਜਿਆ ਸੀ, ਆਉਣਾ ਚਾਹੀਦਾ ਸੀ, ਕਿਉਂਕਿ ਸਾਡੇ ਐਮਸੀ ਸਾਹਿਬ ਨੇ ਵਾਅਦਾ ਕੀਤਾ ਆ, ਅਸੀਂ ਉਹਨਾਂ ਤੋਂ ਵੀ ਵਾਅਦਾ ਲੈਣਾ ਸੀ ਵੀ ਉਹਨਾਂ ਨੇ ਵਾਅਦਾ ਕੀਤਾ ਮੈਂ ਬੱਚਿਆਂ ਨੂੰ ਨੌਕਰੀਆਂ ਲਵਾਵਾਂਗੀ। ਮੈਂ ਉਹਨਾਂ ਨੂੰ ਇਹੀ ਕਹਾਂਗਾ, ਤੁਸੀਂ ਬੱਚਿਆਂ ਨੂੰ ਨੌਕਰੀਆਂ ਲਾਓ, ਡਿਵੈਲਪਮੈਂਟ ਅਸੀਂ ਕਰਾਈ ਜਾਵਾਂਗੇ। ਕੋਈ ਪਤਾ ਨਹੀਂ ਲੱਗਦਾ। ਔਰ ਅੱਜ ਮੈਂ ਤੁਹਾਨੂੰ ਇਹ ਕਹਿੰਦਿਆਂ ਮੈਨੂੰ ਖੁਸ਼ੀ ਹੁੰਦੀ ਵੀ ਜਿਹੜਾ ਪਹਿਲੇ ਨੰਬਰ ਦਾ ਮਤਾ ਸੀ ਤੁਹਾਡੀ ਈਬੀ ਕਲੋਨੀ ਦਾ ਸੀ, ਔਰ ਕਿੰਨੀ ਵੱਡੀ ਸੋਚ ਹੋਏਗੀ ਇਹਨਾਂ ਦੀ ਵੀ ਇਹ ਮੈਂ ਕਲੋਨੀ ਨੂੰ ਕਿੱਥੇ ਪਹੁੰਚਾਉਣਾ। ਤੇ ਇਹ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਨੂੰ ਇਹ ਵੀ ਥੋੜਾ ਜਿਹਾ ਕਹਿਣਾ ਚਾਹੁੰਦਾ ਵੀ ਇੱਥੇ ਲੋਕਾਂ ਦੀਆਂ ਕੁਝ ਡਿਮਾਂਡਸ ਹੈਗੀਆਂ ਕਿ ਸਾਡੇ ਇੱਥੇ ਮਕਾਨਾਂ ਵਿੱਚ ਬਹੁਤ ਜ਼ਿਆਦਾ ਮੇਨਟੇਨੈਂਸ ਹੋਣ ਵਾਲੀ ਹੈ, ਤੁਸੀਂ ਮੰਤਰੀ ਜੀ ਨੂੰ ਕਹਿ ਕੇ ਕੋਈ ਮੇਨਟੇਨੈਂਸ ਦਾ ਵੀ ਕੰਮ ਕਰਵਾ ਦਿਓ। ਔਰ ਸਾਡੇ ਜਿਹੜੇ ਇੱਥੇ ਲੋਕਲ ਲੋਕੀ ਆ, ਉਹ ਇੱਥੇ ਕੰਮ ਰਹਿਣਾ ਚਾਹੁੰਦੇ ਆ।